ਉਹ ਗੇੜਾ ਮਿੱਤਰਾਂ ਨੇ ਲਾਇਆ ਬਿੱਲੋ ਤੇਰੇ ਕਰਕੇ, ਉਹ ਗੇੜਾ ਮਿੱਤਰਾਂ ਨੇ ਲਾਇਆ ਬਿੱਲੋ ਤੇਰੇ ਕਰਕੇ। ਉਹ ਚੱਲੇ ਸਾਡੀ ਗੱਡੀ ਵਿੱਚ ਰੈਟਰੋ ਦੇ ਗੀਤ ਨੀ ਜੇ।
Welcome back ਜੀ, welcome back. ਸਵਾਗਤ ਕਰਦੀ ਹੈ ਤੁਹਾਡਾ ਸਾਰਿਆਂ ਦਾ। ਸਾਡੇ ਘਰ ਦੀ ਸਫਾਈ ਦੇ ਨਾਲ ਨਾਲ ਸਫਾਈਆਂ ਕਰਤੀਆਂ ਆਪਾਂ, ਥੋੜ੍ਹੀਆਂ ਬਹੁਤੀਆਂ ਚੱਲਦੀਆਂ ਹੀ ਰਹਿੰਦੀਆਂ ਰੋਜ਼। ਸਫਾਈਆਂ ਸਫੂਈਆਂ ਕਰਕੇ ਲੱਗਿਆ ਹੀ ਸੀ ਭੁੱਖ ਤੇ ਖਾ ਲਏ ਬਣਾ ਕੇ ਬ੍ਰੈਡ। ਤੁਸੀਂ ਵੀ ਖਾ ਲਓ। ਮੀਂਹ ਨੂੰ ਮੱਦੇਨਜ਼ਰ ਰੱਖਦੇ ਹੋਏ ਠੰਡਾ ਮੌਸਮ ਸੀ ਤੇ ਆਪਾਂ ਨੇ ਬਣਾ ਕੇ ਖਾ ਲਏ ਬ੍ਰੈਡ। ਗਲਾ ਹੋਇਆ ਪਿਆ ਖਰਾਬ ਤੇ dadi ਵੀ ਖਾ ਰਹੀ ਸੀ ਸਾਡੀ ਬ੍ਰੈਡ। ਸਾਡੀ dadi ਨਹੀਂ, ਮੇਰੀ mummy, ਬੱਚਿਆਂ ਦੀ dadi। ਤੇ ਆ ਸੈਬੋ ਦੀ ਮਸਤੀ ਤੋਰਾ ਫੇਰਾ ਇਦਾਂ ਹੀ ਚੱਲਦਾ ਰਹਿੰਦਾ ਤੇ ਹੋਰ ਕੀ ਕਰੀਏ, ਬਸ ਖਾਓ ਪੀਓ, ਬਸ ਅੰਦਰ ਬੈਠੇ ਰਹੋ। ਮੀਂਹ ਦਾ ਕਹਿਰ ਹੋਇਆ ਪਿਆ, ਸਾਰੇ ਜਾਣੇ ਅਰਦਾਸ ਕਰੋ ਕਿ ਜਲਦੀ ਜਲਦੀ ਬਾਬਾ ਜੀ ਇਹ ਮੀਂਹ ਬੰਦ ਕਰ ਦਿਓ ਤੇ ਸਾਰੇ ਜਾਣੇ ਖੁਸ਼ੀ ਖੁਸ਼ੀ ਰਹਿਣ ਆਪਦੇ ਆਪਦੇ ਘਰਾਂ 'ਚ। ਤੇ ਇੱਥੇ ਜਨਾਬ ਜੀ ਨੇ ਬੱਚਿਆਂ ਨਾਲ ਥੋੜ੍ਹਾ ਜਿਹਾ ਖੇਡਿਆ ਕ੍ਰਿਕਟ। ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਸਾਡੇ ਸੋਹਣੇ ਸੋਹਣੇ vlogs ਦੇਖਣ ਦੇ ਲਈ, ਸਾਡੇ ਨਾਲ ਜੁੜਨ ਦੇ ਲਈ। ਇਦਾਂ ਹੀ ਤੁਸੀਂ ਸਾਨੂੰ ਪਿਆਰ ਦਿੰਦੇ ਰਹੋ ਤੇ ਅਸੀਂ ਤੁਹਾਡੇ ਲਈ ਘੈਂਟ ਘੈਂਟ vlogs ਬਣਾਉਂਦੇ ਰਵਾਂਗੇ। ਡਿਨਰ ਆਪਾਂ ਨੇ ਕਰ ਲਿਆ, ਗੁੰਨੂ ਦੇ ਪੱਟੇ ਹਜੇ ਵੀ ਬੰਨੇ ਹੀ ਹੋਏ ਆ।